ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਅੱਜ ਦੀ ਵੀਡੀਓ 'ਚ ਲੈ ਕੇ ਆਏ ਹਾਂ ਤੁਹਾਡੇ ਲਈ Mahindra 275 DI tractor ਵਿਕਾਊ ਖੜਾ ਜੀ, 2000 ਮਾਡਲ। ਟਰੈਕਟਰ ਬਾਰੇ ਵੀਡੀਓ ਵਿੱਚ ਫੁੱਲ ਜਾਣਕਾਰੀ ਦੇਵਾਂਗੇ, ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਜਿਹੜੇ ਮੇਰੇ ਵੀਰ ਆਪਣੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਹੈ ਕਿ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ, ਤਾਂ ਜੋ ਕਿਸੇ ਵੀ ਕਿਸਾਨ ਵੀਰ ਭਰਾ ਨੂੰ ਕੋਈ ਓਰੀਜਨਲ ਚੱਲੀ ਹੋਈ ਚੀਜ਼ ਮਿਲ ਸਕੇ। ਜੇ ਤੁਸੀਂ ਵੀ ਸਾਡੇ ਚੈਨਲ ਤੇ ਇਸ ਤਰ੍ਹਾਂ ਦੀ ਐਡ ਕਰਵਾਉਣਾ ਚਾਹੁੰਦੇ ਹੋ ਤਾਂ 5-7 ਫੋਟੋਆਂ ਜਾਂ 1-2 ਮਿੰਟ ਦੀ ਵੀਡੀਓ ਸਾਡੇ WhatsApp number 96466 66206 ਤੇ ਪੂਰੀ ਫੁੱਲ ਡਿਟੇਲ ਨਾਲ ਭੇਜ ਦਿਓ, ਤੁਹਾਡੀ ਐਡ ਵੀ ਬਿਲਕੁਲ ਫ੍ਰੀ ਦੇ ਵਿੱਚ ਲਾ ਦਿੱਤੀ ਜਾਵੇਗੀ। ਹਾਂਜੀ, Mahindra 275 DI tractor ਵਿਕਾਊ ਖੜਾ ਜੀ, 2000 ਮਾਡਲ, ਏਰੀਆ ਨਵਾਂ ਸ਼ਹਿਰ। ਰੇਟ ਰੱਖਿਆ ਮਾਲਕ ਵੀਰ ਨੇ 2,50,000 ਰੁਪਈਆ। ਪੰਜਾਬ ਨੰਬਰ ਟਰੈਕਟਰ ਹੈਗਾ। ਟਰੈਕਟਰ ਸਾਰਾ ਓਰੀਜਨਲ ਹੈ, ਸਾਰੇ ਪਾਰਟਸ ਨਾਲ ਦੇ ਨੇ ਟਰੈਕਟਰ ਦੇ, ਪੂਰੀ ਵਧੀਆ ਕੰਡੀਸ਼ਨ ਤੇ ਟਰੈਕਟਰ ਹੈਗਾ। ਜੇ ਇੰਜਨ ਗੇਅਰ ਦੀ ਗੱਲ ਕਰੀਏ ਤਾਂ ਪੂਰੀ ਫੁੱਲ ਗਾਰੰਟੀ ਦਿੱਤੀ ਹੈ ਮਾਲਕ ਵੀਰ ਨੇ, ਬਿਲਕੁਲ ਓਕੇ ਹੈ ਇੰਜਨ ਗੇਅਰ। ਤੁਸੀਂ ਵੀ ਆ ਕੇ ਬਾਹ ਕੇ ਆਪਣੀ ਪੂਰੀ ਤਸੱਲੀ ਕਰਕੇ ਟਰੈਕਟਰ ਖਰੀਦ ਸਕਦੇ ਹੋ ਜੀ। ਕੰਡੀਸ਼ਨ ਟਰੈਕਟਰ ਦੀ ਪੂਰੀ ਸਾਫ ਸੁਥਰੀ ਪਈ ਆ, ਰੰਗ ਪੇਂਟ ਦਾ ਟਰੈਕਟਰ ਸਾਰਾ ਓਰੀਜਨਲ ਹੈ, ਬੰਪਰ, ਛਤਰੀ, ਮਿਊਜ਼ਿਕ ਸਿਸਟਮ ਲੱਗਿਆ ਹੋਇਆ। ਰੇਟ ਰੱਖਿਆ ਮਾਲਕ ਵੀਰ ਨੇ 2,50,000 ਰੁਪਈਆ, ਬਾਕੀ ਮੌਕੇ ਤੇ ਮਾਣ ਤਾਣ ਜ਼ਰੂਰ ਕਰਨਗੇ। ਜੇ ਤੁਸੀਂ ਵੀ ਟਰੈਕਟਰ ਖਰੀਦਣਾ ਚਾਹੁੰਦੇ ਹੋ ਤਾਂ ਕੰਟੈਕਟ ਨੰਬਰ ਨੋਟ ਕਰ ਲਓ, 98720 86946, 98720 88946। ਇਸ ਨੰਬਰ ਤੇ ਸੰਪਰਕ ਕਰਕੇ Mahindra 275 DI model 2000 tractor ਖਰੀਦ ਸਕਦੇ ਹੋ ਜੀ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਜੋ ਕਿਸੇ ਵੀ ਕਿਸਾਨ ਵੀਰ ਭਰਾ ਨੂੰ ਵੀ ਓਰੀਜਨਲ ਚੱਲੀ ਹੋਈ ਚੀਜ਼ ਮਿਲ ਸਕੇ। ਆਪਣੇ ਚੈਨਲ ਤੇ ਇਸ ਤਰ੍ਹਾਂ ਦੀ ਵੀਡੀਓ ਹਰ ਰੋਜ਼ ਆਉਂਦੀ ਰਹਿੰਦੀ ਹੈ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਧੰਨਵਾਦ ਜੀ।